ਪਹਿਲਾਂ ਵੀ ਪੋਲੀਟੀਕਲ ਬੌਸਸ ਰਿਸ਼ਵਤਖੋਰੀ ਚ ਇਨਵੋਲਵਡ ਸੀ, ਹੁਣ ਵਾਲਾ ਤੇ ਪੁਰਾਣੇ ਵਾਲੇ ਦਾ ਵੀ ਪਿਓ ਹੈ।
ਲੋੜ ਨਹੀਂ, ਬਹੁਤ ਲੋਕ ਬਕਵਾਸ ਕਰਦੇ ਆ, ਉਹ ਕਰਦੇ ਰਹਿਣ, ਮੈਨੂੰ ਕੋਈ ਫਰਕ ਨਹੀਂ ਪੈਂਦਾ।
1-1 ਲੱਖ ਰੁਪਈਆ ਅਫਸਰ ਤੋਂ ਰਿਸ਼ਵਤ ਲੈ ਲੈਂਦਾ, ਵੀਡੀਓ ਤੋਂ ਸਿੱਧੇ ਸ਼ਬਦਾਂ 'ਚ ਮੈਂ ਦੱਸ ਰਿਹਾ।
ਮੈਂ ਨਹੀਂ ਪੈਸੇ ਲਏ, ਮੈਂ ਨਹੀਂ ਲੈਂਦਾ, ਮੈਂ ਇਮਾਨਦਾਰ ਹਾਂ।
ਜੇ ਸਰਕਾਰ ਸੋਚੇ ਕਿ ਸੁਲਤਾਨਪੁਰ ਦੇ ਵਿੱਚ ਲੋਕਾਂ ਤੋਂ ਪੈਸੇ ਲੈ ਕੇ, ਧੱਕਾ ਕਰਕੇ ਤੇ ਆਪਣੀ ਇਮਾਨਦਾਰੀ ਦੀ ਕਮਾਈ ਚੋਂ ਕੋਈ ਪੈਸੇ ਦੇ ਦਊਗਾ, ਉਹ ਨਹੀਂ ਦੇਣ ਦਊਗਾ।
ਤੂੰ ਸਾਬਤ ਕਰ ਮੈਂ ਬੇਈਮਾਨ ਹਾਂ, ਮੈਂ ਪੈਸੇ ਲੈਣਾ, ਜਿਹੜਾ ਕਹਿੰਦਾ ਸੀ ਉਹ ਬੀਡੀਓ ਕੋਲ ਲੈਣਾ। ਕਿਸੇ ਤਰ੍ਹਾਂ ਦਾ ਵੀ ਕੋਈ ਕਰਪਸ਼ਨ ਕੀਤੀ, ਕਿਸੇ ਕੋਲ ਪੈਸੇ ਲਏ ਹੋਣ ਤੇ ਮੈਂ ਉੱਥੇ ਜਾ ਕੇ ਆਪਣਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗੁਰਦੁਆਰਾ ਸਾਹਿਬ ਬੈਠ ਕੇ ਕਹਿ ਕੇ ਆਇਆ।
ਸੁਲਤਾਨਪੁਰ ਲੋਧੀ ਤੋਂ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਤੇ ਆਮ ਆਦਮੀ ਪਾਰਟੀ ਦੇ ਸੱਜਣ ਸਿੰਘ ਚੀਮਾ ਵਿੱਚ ਇਸ ਸਮੇਂ ਇਲਜ਼ਾਮਬਾਜ਼ੀ ਦੀ ਰਾਜਨੀਤੀ ਚੱਲ ਰਹੀ ਹੈ। ਬੀਤੇ ਦਿਨ ਹੀ ਰਾਣਾ ਇੰਦਰ ਪ੍ਰਤਾਪ ਨੇ ਸੱਜਣ ਸਿੰਘ ਚੀਮਾ ਤੇ ਭ੍ਰਿਸ਼ਟਾਚਾਰ ਦੇ ਆਰੋਪ ਲਗਾਉਂਦੇ ਕਿਹਾ ਸੀ ਕਿ ਉਹ ਤਾਂ ਅਫਸਰਾਂ ਕੋਲੋਂ ਸਿੱਧੇ-ਸਿੱਧੇ ਪੈਸੇ ਫੜ ਲੈਂਦੇ ਨੇ, ਜਿਸ ਤੋਂ ਬਾਅਦ ਸੱਜਣ ਸਿੰਘ ਚੀਮਾ ਨੇ ਪ੍ਰੈਸ ਵਾਰਤਾ ਕਰਦੇ ਇਲਜ਼ਾਮਾਂ ਨੂੰ ਨਕਾਰਦੇ ਆਪਣੇ ਆਪ ਨੂੰ ਇਮਾਨਦਾਰ ਦੱਸਿਆ ਸੀ ਤੇ ਕਿਹਾ ਸੀ ਕਿ 11 ਫਰਵਰੀ ਨੂੰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਰਾਣਾ ਇੰਦਰ ਪ੍ਰਤਾਪ ਸਿੰਘ ਆ ਕੇ ਕਹੇ ਕਿ ਸੱਜਣ ਸਿੰਘ ਚੀਮਾ ਬੇਈਮਾਨ ਹੈ ਤੇ ਅੱਜ ਸੱਜਣ ਸਿੰਘ ਚੀਮਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਪਹੁੰਚੇ ਤੇ ਆਪਣੇ ਤੇ ਲਗਾਏ ਇਲਜ਼ਾਮਾਂ ਦਾ ਖੰਡਨ ਕੀਤਾ। ਉਹਨਾਂ ਕਿਹਾ ਕਿ ਗੁਰੂ ਘਰ ਤੋਂ ਉੱਪਰ ਕੋਈ ਨਹੀਂ ਹੈ ਤੇ ਇਸ ਲਈ ਉਹਨਾਂ ਸੁਨੇਹਾ ਲਗਾਇਆ ਸੀ ਕਿ ਰਾਣਾ ਇੰਦਰ ਪ੍ਰਤਾਪ ਵੀ ਆ ਜਾਣ ਤੇ ਉਹ ਆ ਗਏ, ਪਰ ਰਾਣਾ ਨਹੀਂ।
ਪਿਛਲੇ ਦਿਨੀਂ ਸਾਡੇ ਐਮਐਲਏ ਸਾਹਿਬ ਇੰਦਰ ਪ੍ਰਤਾਪ ਸਿੰਘ ਰਾਣਾ ਜੀ, ਉਹਨਾਂ ਨੇ ਮੇਰੇ ਤੇ ਦੋਸ਼ ਲਾਏ ਸੀਗੇ। ਸੋ ਮੇਰਾ ਮਨ ਕੀਤਾ ਕਿ ਯਾਰ ਮੈਂ ਉੱਦਾਂ ਕਹਿੰਦਾ ਰਹੂੰਗਾ ਵੀ ਮੈਂ ਨਹੀਂ ਪੈਸੇ ਲਏ, ਮੈਂ ਨਹੀਂ ਲੈਂਦਾ, ਮੈਂ ਇਮਾਨਦਾਰ ਹਾਂ, ਤੇ ਅੱਧਿਆਂ ਨੇ ਮੰਨਣਾ, ਅੱਧਿਆਂ ਨੇ ਨਹੀਂ ਮੰਨਣਾ। ਸੋ ਮੈਂ ਉਹਨੂੰ ਫਿਰ ਇੱਕ ਸੁਨੇਹਾ ਭੇਜਿਆ ਵੀ ਤੂੰ ਸਾਬਤ ਕਰ ਮੈਂ ਬੇਈਮਾਨ ਹਾਂ, ਮੈਂ ਪੈਸੇ ਲੈਣਾ, ਜਿਹੜਾ ਕਹਿੰਦਾ ਸੀ ਉਹ ਬੀਡੀਓ ਕੋਲ ਲੈਣਾ। ਤੇ ਮੈਂ ਉਹਨਾਂ ਨੂੰ ਇਹ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਬੈਠ ਕੇ ਮੈਂ ਇਹ ਕਿਹਾ ਵੀ ਇਹ ਤੇ ਛੱਡੋ, ਕੋਈ ਅਫਸਰ, ਕੋਈ ਸਾਰੀ ਸੰਗਤ ਇੰਨੀ ਹੈ ਇੱਥੇ ਸੁਲਤਾਨਪੁਰ ਹਲਕੇ ਦੇ ਵਿੱਚ, 9 ਸਾਲਾਂ ਦੇ ਵਿੱਚ, ਮੈਂ 9 ਸਾਲ 1916 ਦੇ ਵਿੱਚ ਆਇਆ, 2016 ਚ ਮੈਂ ਆਇਆ ਸੀਗਾ, ਅੱਜ 25 ਹੋ ਗਿਆ। ਮੈਂ ਲਗਾਤਾਰ ਵਿਚਰ ਰਿਹਾ, ਕਿਸੇ ਕੋਲੋਂ ਕੰਮ ਬਦਲੇ, ਕਿਸੇ ਕੋਲੋਂ ਮੈਂ ਕਿਸੇ ਤਰ੍ਹਾਂ ਦਾ ਵੀ ਕੋਈ ਕਰਪਸ਼ਨ ਕੀਤੀ, ਕਿਸੇ ਕੋਲ ਪੈਸੇ ਲਏ ਹੋਣ ਤੇ ਮੈਂ ਉੱਥੇ ਜਾ ਕੇ ਆਪਣਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗੁਰਦੁਆਰਾ ਸਾਹਿਬ ਬੈਠ ਕੇ ਕਹਿ ਕੇ ਆਇਆ। ਜੇ ਮੈਂ ਟੂਰਨਾਮੈਂਟ ਕਰਾਨਾ, ਇੱਥੇ ਕਬੱਡੀ ਦਾ ਟੂਰਨਾਮੈਂਟ ਹੁੰਦਾ, ਉਹਦੇ ਵਿੱਚ 21-21 ਮੈਂਬਰੀ ਕਮੇਟੀ ਬਣੀ ਹੁੰਦੀ ਹੈ, ਜਿਹੜੀ ਉਹੋ ਹੀ ਹਿਸਾਬ ਕਰਦੀ ਹੈ, ਉਹੋ ਹੀ ਕਲੈਕਸ਼ਨ ਕਰਦੀ ਹੈ ਸੰਗਤ ਕੋਲੋਂ। ਸਾਡੇ ਜਿਹੜੇ ਪਾਰਟੀ ਦੇ ਕੰਮ ਚੱਲਦੇ ਆ, ਕਦੇ ਅਸੀਂ ਹੋਰਡਿੰਗ ਲਾਣੇ ਹੋਣ, ਕਦੇ ਅਸੀਂ ਕੋਈ ਇਸ਼ਤਿਹਾਰ ਦੇਣਾ ਹੋਵੇ, ਕਦੇ ਹੋਰ ਸਾਨੂੰ ਕੰਮ ਪੈਂਦੇ, ਕਦੇ ਰੈਲੀ ਤੇ ਜਾਣਾ ਹੋਵੇ, ਤੇ ਆਹ ਸਾਰੇ ਮੇਰੇ ਵੀਰ ਖੜ੍ਹੇ ਨੇ, ਅਸੀਂ 2-2, 4-4, 5-5 ਹਜ਼ਾਰ ਇਕੱਠੇ ਕਰਕੇ ਆਪਣਾ ਕੰਮ ਚਲਾਉਂਦੇ ਆ। ਸਾਡੇ ਕੋਲ ਇੱਦਾਂ ਦਾ, ਅਸੀਂ ਇੱਦਾਂ ਦੀ ਰਾਜਨੀਤੀ ਨਹੀਂ ਕਰਦੇ। ਤੇ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਲੋਕ, ਸੰਗਤ ਇਮਾਨਦਾਰੀ ਦੀ ਰਾਜਨੀਤੀ ਤੇ ਮੋਹਰ ਲਾਤੀ ਹੈ। ਅੱਜ ਤੁਸੀਂ ਆਹ ਦੇਖ ਲਓ ਕਿੰਨਾ ਵੱਡਾ ਇਕੱਠ ਹੈ। ਔਰ ਨਹੀਂ ਮੈਂ ਬੁਲਾਇਆ, ਮੈਂ ਮੈਸੇਜ ਭੇਜਿਆ ਵੀ ਤੁਸੀਂ ਆ ਜਿਓ। ਮੈਂ ਕੋਈ ਇਕੱਠ ਨਹੀਂ, ਕੋਈ ਰੈਲੀ ਨਹੀਂ ਹੈ, ਇੱਕ ਸਿੰਪਲ ਮੈਸੇਜ ਛੱਡਿਆ ਵੀ ਜਿਹੜੇ ਵੀ ਸੰਗਤ ਆਉਣੀ ਚਾਹੁੰਦੀ ਹੈ ਉੱਥੇ ਆ ਜਾਏ। ਤੇ ਤੁਸੀਂ ਦੇਖ ਲਓ ਆਹ 2-3 ਹਜ਼ਾਰ ਦਾ ਇਕੱਠ ਜਿਹੜਾ ਹੋ ਗਿਆ। ਇਹ ਤੋਂ ਸਾਬਤ ਕੀ ਹੁੰਦਾ ਕਿ ਇਸ ਗੰਦੀ ਰਾਜਨੀਤੀ ਤੋਂ ਲੋਕ ਤੰਗ ਆ ਚੁੱਕੇ ਨੇ। ਆਹ ਜਿਹੜੇ ਪਰਚਿਆਂ ਵਾਲੀ ਰਾਜਨੀਤੀ ਹੈ, ਜਿਹੜੀ ਆ ਨਸ਼ਿਆਂ ਵਾਲੀ ਰਾਜਨੀਤੀ, ਪੈਸੇ 15-1500 ਵੰਡ ਕੇ ਵੋਟਾਂ ਲੈਣ ਵਾਲੀ ਰਾਜਨੀਤੀ, ਇਹ ਤੋਂ ਲੋਕੀ ਤੰਗ ਆ ਗਏ ਆ। ਇਹ ਲੋਕਾਂ ਨੇ ਅੱਜ ਸਾਬਤ ਕਰ ਦਿੱਤਾ, ਸੰਗਤ ਨੇ ਅੱਜ ਸਾਬਤ ਕਰ ਦਿੱਤਾ।
ਸੁਲਤਾਨਪੁਰ ਲੋਧੀ ਵਾਸੀਆਂ ਨੂੰ ਕੀ ਕਹੋਗੇ?
ਮੈਂ ਬਸ ਇਹ ਕਰਨਾ ਵੀ ਵੀਰੋ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਸਾਰਿਆਂ ਨੇ ਚੱਲ ਜਾਣਾ ਇੱਥੋਂ, ਇਸ ਧਰਤੀ ਨੂੰ ਗੰਦਲਾ ਨਾ ਹੋਣ ਦਿਆ ਜੇ, ਇਸ ਧਰਤੀ ਨੂੰ ਪਵਿੱਤਰ ਰੱਖਿਆ ਜੇ। ਇਹ ਧਰਤੀ ਦੇ ਉੱਤੇ ਇਮਾਨਦਾਰੀ ਦਾ ਹੋਣਾ ਚਾਹੀਦਾ। ਗੁਰੂ ਨਾਨਕ ਸਾਹਿਬ ਦੇ ਜਿਹੜੇ ਸੁਨੇਹੇ ਨੇ ਉਹਨਾਂ ਨੂੰ ਫੋਲੋ ਕਰਨਾ। ਇਹ ਨਹੀਂ ਹੈ ਕਿ ਇੱਥੇ ਨਸ਼ੇ ਵੰਡ ਕੇ ਜਿਹੜੀ ਹੈ ਉਹ ਚੋਣਾਂ ਜਿੱਤੀਆਂ ਜਾਣ, ਕਰਪਸ਼ਨ ਨਾਲ ਜਿੱਤੀਆਂ ਜਾਣ, 15-1500, 10-10 ਹਜ਼ਾਰ ਤੱਕ ਵੋਟਾਂ ਦੀ ਜਿਹੜੀ ਉਹ ਤੁਸੀਂ ਰੀਤ ਪਾਤੀ ਹੈ। ਤੁਸੀਂ ਆਪ ਸੋਚ ਸਕਦੇ ਹੋ, ਜਿਹੜਾ ਇੰਨੇ ਪੈਸੇ ਵੰਡੇਗਾ ਉਹ ਕਦੇ ਇਮਾਨਦਾਰ ਰਹਿ ਸਕਦਾ? ਸੋ ਇਸ ਕਰਕੇ ਮੇਰੀ ਸੰਗਤ ਨੂੰ ਬੇਨਤੀ ਹੈ ਵੀ ਜੇ ਕਿਤੇ ਸੰਗਤ ਨੇ ਗਲਤੀ ਕਰ ਲਈ ਤੇ ਅਸੀਂ, ਸਾਡਾ ਤੇ ਦੇਖੋ ਅਸੀਂ ਕੋਈ ਸਿਆਸਤ ਇਹ ਤੇ ਹੈ ਨਹੀਂ ਕਿ ਖੁੰਡੀ ਫੜ ਕੇ ਅਸੀਂ 90 ਸਾਲ ਦੀ ਸਿਆਸਤ ਕਰਨੀ ਹੈ, ਅਸੀਂ ਚਲੇ ਜਾਣਾ। ਪਰ ਮੈਂ ਇਹਨਾਂ ਨੂੰ ਬੇਨਤੀ ਕਰਦਾ, ਇਸ ਧਰਤੀ ਨੂੰ ਬਚਾ ਲਓ, ਕਪੂਰਥਲਾ ਗਰਕ ਗਿਆ, ਇਹਨੂੰ ਬਚਾ ਲਿਆ ਜਾਏ।
ਖੈਰ, ਗੁਰੂ ਘਰ ਤੋਂ ਬਾਹਰ ਆ ਸੱਜਣ ਸਿੰਘ ਚੀਮਾ ਨੇ ਰਾਣਾ ਇੰਦਰ ਪ੍ਰਤਾਪ ਤੇ ਵੋਟਾਂ ਮੁੱਲ ਖਰੀਦਣ ਦੇ ਆਪਣੇ ਆਰੋਪ ਦੁਹਰਾਏ। ਸੱਜਣ ਚੀਮਾ ਨੇ ਆਪਣੇ ਤੇ ਲੱਗੇ ਆਰੋਪਾਂ ਦਾ ਖੰਡਨ ਕੀਤਾ ਤੇ ਰਾਣਾ ਤੇ ਆਰੋਪ ਮੜ੍ਹ ਹੁਣ ਗੇਂਦ ਉਹਨਾਂ ਵੱਲ ਸੁੱਟ ਦਿੱਤੀ ਹੈ। ਹੁਣ ਦੇਖਦੇ ਹਾਂ ਕਿ ਰਾਣਾ ਇੰਦਰ ਪ੍ਰਤਾਪ ਕੀ ਜਵਾਬ ਦਿੰਦੇ ਨੇ ਤੇ ਕੀ ਉਹ ਵੀ ਜਵਾਬ ਗੁਰਦੁਆਰਾ ਸਾਹਿਬ ਪਹੁੰਚ ਕੇ ਦੇਣਗੇ ਜਾਂ ਨਹੀਂ, ਦੇਖਣਾ ਦਿਲਚਸਪ ਰਹੇਗਾ। ਸੁਲਤਾਨਪੁਰ ਲੋਧੀ ਤੋਂ ਕੁਲਵੀਰ ਸਿੰਘ ਮਿੰਟੂ, Live Punjabi TV.
ਤੁਸੀਂ ਦੇਖ ਰਹੇ ਹੋ Live Punjabi TV.